ਮੂਰਖ ਹੁੰਦਾ। ਸੋ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਵੱਲ ਦੇਖ ਕੇ ਮਹਿਤਾ ਜੀ ਸੋਚਦੇ ਹੈ ਕਿ ਮੈਂ ਵੀ ਪੜ੍ਹਿਆ ਸੀ, ਇਹ ਪਟਵਾਰ ਕਰਨੀ, ਹਿਸਾਬ ਲਾਉਣੇ ਮੈਨੂੰ ਵਿਦਿਆਲੇ ਵਿੱਚੋਂ ਹੀ ਆਏ, ਪਾਠਸ਼ਾਲਾ ਵਿੱਚੋਂ ਆਏ, ਅਤੇ ਹੁਣ ਨਾਨਕ ਨੂੰ ਵੀ ਮੈਂ ਪੜ੍ਹਾ ਦੇਵਾਂ ਤਾਂ ਕਿ ਇਹ ਵੀ ਪੜ੍ਹ ਕੇ ਆਪਣੀ ਰੋਜੀ ਕਮਾਉਣ ਜੋਗਾ ਹੋ ਜਾਏਗਾ। ਜੇ ਮੇਰੇ ਥਾਂ ਹੋ ਗਿਆ ਪਟਵਾਰ ਕਰ ਲਏਗਾ, ਹੋਰ ਥਾਂ 'ਤੇ ਹੋ ਗਿਆ ਬਿਜ਼ਨਸ ਵਪਾਰ ਕਰਨ ਲੱਗਿਆ, ਆਪਣਾ ਹਿਸਾਬ ਕਰ ਲਿਆ ਕਰੂ, ਨਫਾ ਘਾਟਾ ਵਾਧਾ ਕਰ ਲਊ। ਸੋ ਉਸ ਨੇ ਮਾਤਾ ਜੀ ਨਾਲ ਤ੍ਰਿਪਤਾ ਨਾਲ ਸਲਾਹ ਕਰੀ ਵੀ ਹੁਣ ਗੁਰੂ ਨਾਨਕ ਨੂੰ ਪੜ੍ਹਨ ਪਾ ਦਈਏ। ਮਹਾਰਾਜ ਜੀ ਨੂੰ ਪੁੱਛਿਆ, ਕਹਿੰਦੇ ਹਾਂ ਹਾਂ ਠੀਕ ਹੈ, ਸਾਨੂੰ ਪੜ੍ਹਨ ਪਾ ਦਿਓ। ਉਸ ਦਿਨ ਆਪ ਨੇ ਪੜ੍ਹਨ ਵਾਸਤੇ ਇੱਕ ਪਰਾਤ ਲਈ, ਉਹਦੇ ਵਿੱਚ ਮਿਸ਼ਰੀ, ਬਦਾਮ ਅਤੇ ਹੋਰ ਮੇਵੇ ਖੁਸ਼ਕ ਪਾਏ, ਹੱਥ ਵਿੱਚ ਸੁਪਾਰੀਆਂ ਲਈਆਂ, ਮਹਾਰਾਜ ਦੇ ਸੋਹਣੇ ਬਸਤਰ ਪਹਿਨਾਏ, ਬਹੁਤ ਵਧੀਆ ਜੋੜਾ। ਉਹਨਾਂ ਦਿਨਾਂ 'ਚ ਗਹਿਣੇ ਪਾਉਣ ਦਾ ਬੱਚਿਆਂ ਦੇ ਰਿਵਾਜ ਹੋਇਆ ਕਰਦਾ ਸੀ। ਮਹਾਰਾਜ ਦੇ ਵੀ ਗਹਿਣੇ ਪਾ ਕੇ ਲੂਲਾਂ ਹੁੰਦੀਆਂ ਇੱਥੇ ਲੜਕਦੀਆਂ ਹੁੰਦੀਆਂ ਕੰਨਾਂ ਕੋਲ ਦੋਹੀਂ ਪਾਸੇ। ਜਿਸ ਵਕਤ ਤਿਆਰ ਕਰਕੇ ਦੇਖਿਆ ਤਾਂ ਉਹਨਾਂ ਨੂੰ ਇੰਨਾ ਸੋਹਣਾ ਝੁਲਕਾਰਾ ਵੱਜਿਆ, ਕਿਤੇ ਨਜ਼ਰ ਨਾ ਲੱਗ ਜਾਵੇ, ਕਾਲਖ ਦਾ ਟਿੱਕਾ ਲਾਉਣਾ ਚਾਹੀਦਾ। ਮਾਤਾ ਜੀ ਨੇ ਵੀ ਅੱਖਾਂ 'ਤੇ ਹੱਥ ਰੱਖ ਲਏ ਵੀ ਇਹ ਤਾਂ ਬਹੁਤੇ ਸੱਜਦੇ ਨੇ ਜ਼ਿਆਦੇ। ਸੋ ਆਪ ਦਾਸ ਦੇ ਸਿਰ ਉੱਤੇ ਪਰਾਤ ਰਖਾਈ, ਇੱਕ ਥਾਨ ਲਿਆ, ਖੰਮਣੀ ਨਾਲ ਬੰਨ੍ਹਿਆ, ਪੂਰੇ ਸ਼ਗਨਾਂ ਦੇ ਨਾਲ ਰੁਪਈਆ ਰੱਖ ਕੇ ਪਾਧਾ ਜੀ ਦੇ ਪਾਸ ਜਾਂਦੇ ਨੇ ਅਤੇ ਜਾ ਕੇ ਬੈਠ ਗਏ। ਕਹਿਣ ਲੱਗੇ, ਮਹਿਤਾ ਜੀ ਅੱਜ ਕਿਵੇਂ ਆਏ ਅਤੇ ਸਾਹਿਬਜ਼ਾਦੇ ਨੂੰ ਕਿਸ ਤਰ੍ਹਾਂ ਨਾਲ ਲਿਆਂਦਾ? ਕਹਿਣ ਲੱਗੇ, ਹੁਣ ਵਿੱਦਿਆ ਦਿਵਾਉਣੀ ਹੈ, ਤੁਸੀਂ ਚੰਗੀ ਤਰ੍ਹਾਂ ਨਾਲ ਪੜ੍ਹਾਇਓ। ਉਹਨੇ ਇੱਕ ਨਿਗਾਹ ਦੇ ਨਾਲ ਗੁਰੂ ਨਾਨਕ ਵੱਲ ਦੇਖਿਆ। ਸਿਆਣੇ ਬੰਦੇ ਜਿਹੜੇ ਸਾਈਕੋਲੋਜੀ ਜਾਣਦੇ ਨੇ, ਮੱਥੇ ਪੜ੍ਹਨ ਜਾਣਦੇ ਨੇ, ਚਿਹਰੇ ਪੜ੍ਹ ਲੈਂਦੇ ਨੇ, ਉਹਨਾਂ ਨੂੰ ਇੱਕਦਮ ਪਤਾ ਲੱਗਦਾ ਇਹ ਬੱਚਾ ਜ਼ਹੀਨ ਆ, ਅੱਖ ਦੇਖ ਕੇ ਹੀ ਦੱਸ ਦਿੰਦੇ ਨੇ। ਉਹ ਕਹਿਣ ਲੱਗਿਆ, ਮਹਿਤਾ ਜੀ ਬੱਚਾ ਤਾਂ ਐਕਸਟਰਾ ਆਰਡੀਨਰੀ ਹੁਸ਼ਿਆਰ ਲੱਗਦਾ ਹੈ, ਇਹ ਤਾਂ ਜਿਹੜਾ ਕੁਛ ਪੜ੍ਹਾਊਂਗਾ ਛੇਤੀ ਇਹਦੇ ਯਾਦ ਹੋ ਜਾਇਆ ਕਰੂ। ਕੋਈ ਨਾ, ਮੈਂ 2 ਸਾਲ ਦੇ ਅੰਦਰ ਇਹਨੂੰ ਪੂਰਾ ਨਿਪੁੰਨ ਕਰ ਦੇਵਾਂਗਾ, ਪੂਰਾ ਤਾਕ ਕਰ ਦੇਵਾਂਗਾ।
ਸੋ ਉਸ ਤਰ੍ਹਾਂ ਮਹਾਰਾਜ ਜੀ ਨੂੰ ਛੱਡਿਆ ਆਉਂਦਾ। ਉਸਨੇ ਉਹਨਾਂ ਦਿਨਾਂ 'ਚ ਆਪਣੀਆਂ ਹੀ ਬੋਰੀਆਂ, ਆਪਣਾ ਹੀ ਤੱਪੜ ਲਿਜਾਣੇ ਪਿਆ ਕਰਦੇ ਸੀ। ਮਹਾਰਾਜ ਜੀ ਨੂੰ ਉਸਨੇ ਕਿਹਾ ਵੀ ਇੱਥੇ ਬੈਠ ਜਾਓ। ਆਪਦੇ ਕੋਲੋਂ ਫੱਟੀ ਕੱਢੀ, ਉਹਦੇ ਉੱਤੇ ਲਿਖਤਾ। ਪਹਾੜੇ ਕਹਿਣ ਲੱਗਿਆ, ਉਹ ਜਦ ਕਹਿ ਕੇ ਹਟੇ, ਮਹਾਰਾਜ ਜੀ ਕਹਿੰਦੇ ਗਾਹਾਂ ਦੱਸ, ਇਹ ਤਾਂ ਮੇਰੇ ਯਾਦ ਹੋ ਗਿਆ, ਉਹ ਸਾਰਾ ਹੀ ਸੁਣਾ ਦੇ। ਉਹ ਹੈਰਾਨ ਹੋ ਗਿਆ ਵੀ ਇਹ ਬੱਚਾ ਅੱਖਰ ਪੜ੍ਹਾਏ, ਅੱਖਰ ਸਾਰੇ ਹੀ ਯਾਦ, ਲਿਖਾਏ ਇੱਕ ਵਾਰੀ ਆਪ ਲਿਖਤੇ, ਮਹਾਰਾਜ ਜੀ ਨੇ ਉਹੋ ਜਿਹੇ ਆਪੇ ਲਿਖ ਦਿੱਤੇ। ਹੈਰਾਨ ਹੋ ਕੇ ਦੇਖਣ ਲੱਗਿਆ ਵੀ ਇਹ ਬੱਚਾ ਕਿਹੋ ਜਿਹਾ ਆ ਗਿਆ, ਅੱਜ ਤੱਕ ਤਾਂ ਇਸ ਤਰ੍ਹਾਂ ਦਾ ਬੱਚਾ ਕਦੇ ਦੇਖਿਆ ਨਹੀਂ ਹੈ। ਮਹਾਰਾਜ ਜੀ ਜਦੋਂ ਉਹ ਦੇਖਦਾ ਤਾਂ ਮੁਸਕਰਾਉਣ ਲੱਗ ਜਾਂਦੇ ਨੇ, ਜਾਣਦੇ ਨੇ ਵੀ ਇਹ ਕੀ ਦੇਖਣਾ ਚਾਹੁੰਦਾ। ਉਹ ਜਿਵੇਂ ਚੰਦ ਚਕੋਰ ਵੱਲ ਦੇਖਦਾ ਹੈ, ਬੰਦ ਨਹੀਂ ਕਰਦਾ ਦੇਖਣਾ, ਇਸ ਤਰ੍ਹਾਂ ਟੀਚਰ ਦਾ ਹਾਲ ਹੋ ਗਿਆ। ਅੰਦਰ ਇੱਕ ਸ਼ਰਧਾ ਭਾਵਨਾ ਜਾਗ ਆਈ। ਛੁੱਟੀ ਹੋ ਗਈ, ਮਹਾਰਾਜ ਜੀ ਘਰ ਚਲੇ ਗਏ। ਮਾਤਾ ਜੀ ਨੇ ਬੜਾ ਪਿਆਰ ਕਰਿਆ, ਗੋਦੀ 'ਚ ਬਹਾਲੇ, ਮੱਥਾ ਚੁੰਮਿਆ, ਬੇਟਾ ਪੜ੍ਹਿਆ ਆ, ਕੋਈ ਤਕਲੀਫ ਤਾਂ ਨਹੀਂ ਹੋਈ, ਜੀ ਲੱਗ ਗਿਆ ਸੀ? ਕਹਿੰਦੇ ਹਾਂ ਜੀ ਲੱਗ ਗਿਆ ਸੀ, ਬਹੁਤ ਵਧੀਆ। ਇੰਨੇ ਨੂੰ ਮਹਿਤਾ ਜੀ ਆ ਗਏ, ਉਹਨਾਂ ਨੇ ਵੀ ਪਹਿਲੇ ਦਿਨ ਪਿਆਰ ਕਰਿਆ। ਪੜ੍ਹਿਆ ਆ ਨਾਨਕ? ਕਹਿੰਦੇ ਹਾਂ ਪੜ੍ਹਿਆ ਆ। ਕਹਿੰਦੇ ਕੁਛ ਯਾਦ ਵੀ ਹੈ ਸਾਨੂੰ ਸੁਣਾ ਦੇ। ਉਹ ਸਾਰਾ ਦਿਨ ਜਿੰਨਾ ਉਪਾਧਿਆਇ ਨੇ ਪੜ੍ਹਾਇਆ ਸੀ ਸਾਰਾ ਹੀ ਸੁਣਾ ਤਾ, ਹੈਰਾਨ ਹੋ ਗਿਆ। ਦੂਜੇ ਦਿਨ ਮਹਾਰਾਜ ਫਿਰ ਜਿਸ ਵਕਤ ਜਾਂਦੇ ਨੇ, ਕਹਿਣ ਲੱਗੇ ਪਾਧਾ ਜੀ ਤੁਸੀਂ ਮੈਨੂੰ ਪੜ੍ਹਾਉਂਦੇ ਤਾਂ ਹੈਗੇ, ਤੁਸੀਂ ਮੈਨੂੰ ਐਂ ਦੱਸੋ ਆਪ ਕਿੰਨਾ ਪੜ੍ਹੇ ਹੋਏ ਹੋ? ਝਾਕਣ ਲੱਗ ਗਿਆ, ਕਹਿਣ ਲੱਗਿਆ ਮੇਰੀ ਪੜ੍ਹਾਈ ਦਾ ਕੀ ਪੁੱਛਣਾ। ਕਹਿੰਦਾ ਨਾ, ਮੈਨੂੰ ਪਹਿਲਾਂ ਤਸੱਲੀ ਹੋਣੀ ਚਾਹੀਦੀ ਹੈ ਵੀ ਜਿਹੜਾ ਮੇਰਾ ਟੀਚਰ ਹੈ ਉਹ ਕਿੰਨਾ ਕੁ ਪੜ੍ਹਿਆ ਹੋਇਆ। ਉਹਨੇ ਸਾਰਾ ਦੱਸਤਾ ਵੀ ਹਿਸਾਬ ਕਿਤਾਬ ਇਸ ਤਰ੍ਹਾਂ ਮੈਂ ਪੜ੍ਹਿਆ, ਲੈਂਗੁਏਜ ਮੈਂ ਇਸ ਤਰ੍ਹਾਂ ਪੜ੍ਹਿਆ, ਸ਼ਾਸਤਰ ਪੜ੍ਹਿਆ। ਮਹਾਰਾਜ ਜੀ ਕਹਿਣ ਲੱਗੇ ਫੇਰ ਤੇਰੇ ਕੋਲ ਉਹ ਵਿੱਦਿਆ ਨਹੀਂ ਹੈ ਜਿਹੜੀ ਤੂੰ ਮੈਨੂੰ ਪੜ੍ਹਾਵਾਂ, ਜਿਹੜੀ ਮੈਂ ਪੜ੍ਹਨੀ ਚਾਹੁੰਦਾ। ਕਹਿੰਦਾ ਨਹੀਂ ਨਾਨਕ ਜੀ, ਮੈਂ ਤੁਹਾਨੂੰ ਇੰਨਾ ਤਾਕ ਕਰ ਦੇਣਾ ਨਾ ਥੋੜ੍ਹੇ ਦਿਨਾਂ ਦੇ ਅੰਦਰ, ਤੁਹਾਨੂੰ ਪਹਿਲਾਂ ਤਾਂ ਮਿਣਤੀ ਗਿਣਤੀ ਸਿਖਾਉਣੀ ਹੈ, ਉਹਦੇ ਬਾਅਦ ਸਵਾਏ ਦੇ, ਡੇਢੇ ਦੇ, ਧੌਂਚਿਆਂ ਦੇ, ਊਠਾਂ ਦੇ ਕੋਠੇ ਤੇ ਪਟਵਾਰ ਦਾ, ਕਣਕੂਤ ਦਾ, ਮੈਂ ਇਹ ਸਾਰੀਆਂ ਵਿੱਦਿਆ ਤੁਹਾਨੂੰ ਦਿਨਾਂ 'ਚ ਹੀ ਪੜ੍ਹਾ ਦੇਣੀ ਹੈ, ਕਿਉਂਕਿ ਤੁਸੀਂ ਬਹੁਤ ਹੁਸ਼ਿਆਰ ਹੋ। ਮਹਾਰਾਜ ਕਹਿੰਦੇ ਇਹਦੇ ਨਾਲ ਕੀ ਹੋਏਗਾ? ਕਹਿੰਦੇ ਇਹਦੇ ਨਾਲ ਸੰਸਾਰ ਦੇ ਅੰਦਰ ਜੀਵਨ ਕੱਟਣਾ ਹੈ। ਆਦਮੀ ਨੂੰ ਜੀਵਨ ਕੱਟਣ ਵਾਸਤੇ ਪੈਸੇ ਦੀ ਲੋੜ ਹੈ, ਮਕਾਨ ਦੀ ਲੋੜ ਹੈ, ਕੱਪੜੇ ਦੀ ਲੋੜ ਹੈ। ਇਹ ਤਿੰਨਾਂ ਚੀਜ਼ਾਂ ਬਗੈਰ ਪੈਸੇ ਤੋਂ ਨਹੀਂ ਆਇਆ ਕਰਦੀਆਂ। ਪੈਸਾ ਫੜ ਕੇ ਕਮਾ ਲਈਦਾ। ਮਹਾਰਾਜ ਕਹਿੰਦੇ ਨਹੀਂ ਬਾਬਾ, ਇਸ ਤਰ੍ਹਾਂ ਨਹੀਂ ਹੈ। ਇਹ ਤਾਂ ਪਰਮੇਸ਼ਰ ਨੇ ਮੱਥੇ ਦੇ ਵਿੱਚ ਲਿਖ ਕੇ ਭੇਜਿਆ ਹੋਇਆ ਪਰਾਲਬਧ ਕਰਮ। ਬਾਕੀ ਜਿਹੜਾ ਰੋਜੀ ਦਾ ਫਿਕਰ ਕਰਦਾ ਹੈ, ਨਾ ਕਰ ਚਿੰਤਾ, ਚਿੰਤਾ ਹੈ ਕਰਤੇ, ਉਹ ਤਾਂ ਵਾਹਿਗੁਰੂ ਨੂੰ ਫਿਕਰ ਹੈ। ਜਿਹਾ ਜਿਹਾ ਬੀਜੈ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਪਰਾਲਬਧ ਕਰਮ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ, ਉਹਦੇ ਮੁਤਾਬਕ ਸਾਨੂੰ ਮਿਲਣਾ ਹੈ ਸਭ ਕੁਛ। ਇਹਦੀ ਚਿੰਤਾ ਨਾ ਕਰੋ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਐਸਾ ਫਰਮਾਨ ਕਰਦੇ ਹਨ। ਰੋਜੀ ਦਿੰਦਾ ਹੈ ਪੱਥਰ ਦੇ।